ਅੱਜ 30 ਸਤੰਬਰ ਬਠਿੰਡਾ ਵਿਖੇ ਮੇਲਾ ਲੱਗਿਆ, ਕਿਸਾਨ ਮੇਲਾ, ਤੁਹਾਨੂੰ ਵਿਜ਼ਿਟ ਕਰਾ ਰਹੇ ਆ। ਇੱਧਰ ਫਲਦਾਰ ਬੂਟਿਆਂ ਦੀਆਂ ਸਟਾਲਾਂ ਲੱਗੀਆਂ ਹੋਈਆਂ। ਵੀਡੀਓ ਬਾਹਲੀ ਲੰਬੀ ਨਹੀਂ ਕਰਦੇ ਆਪਾਂ, ਸ਼ਾਰਟ ਵੀਡੀਓ ਬਣਾਵਾਂਗੇ। ਉਹ ਤੁਸੀਂ ਦੇਖ ਸਕਦੇ ਹੋ, ਬੀ ਵਾਲਾ ਲਸਣ, ਲਾਲ ਲਸਣ ਤੇ ਵੱਖ-ਵੱਖ ਬੀਆਂ ਦੀਆਂ ਸਟਾਲਾਂ ਲੱਗੀਆਂ, ਮਲੇਰਕੋਟਲੇ ਵਾਲਿਆਂ ਦੀਆਂ ਨਰਸਰੀ, ਪੌਦ। ਕਿਸਾਨ ਵੀਰ ਮੇਲੇ 'ਚ ਵਿਜ਼ਿਟ ਕਰ ਰਹੇ ਆ। ਨੂੰ ਅੱਜ ਮੇਲੇ ਦਾ ਵਿਜ਼ਿਟ ਕਰਾ ਰਹੇ ਆ ਜੀ। ਕਿਸਾਨ ਮੇਲਾ ਬਠਿੰਡਾ ਵਿਖੇ 30 ਦਸੰਬਰ, ਦਿਨ ਮੰਗਲਵਾਰ ਜੀ। ਜਿਹੜੇ ਵੀ ਨੇੜੇ ਇਲਾਕੇ ਦੇ ਕਿਸਾਨ ਵੀਰ ਆ, ਮੇਲੇ ਤੇ ਵਿਜ਼ਿਟ ਕਰੋ, ਕਣਕ ਦੀਆਂ ਨਵੀਆਂ ਵੈਰਾਈਟੀਆਂ ਬਾਰੇ ਜਾਣਕਾਰੀ ਪ੍ਰਾਪਤ ਕਰੋ। ਦੇਖ ਸਕਦੇ ਹੋ, ਕਿਸਾਨ ਵੀਰ ਵਿਜ਼ਿਟ ਕਰਕੇ ਆ ਰਹੇ ਆ, ਕੁਝ ਜਾ ਰਹੇ ਆ। ਆ ਮੇਨ ਗੇਟ ਆ ਗਿਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਠਿੰਡਾ। ਹਾਂਜੀ ਕਿਸਾਨ ਵੀਰੋ, ਤੁਹਾਨੂੰ ਵਿਜ਼ਿਟ ਕਰਾ ਰਹੇ ਅਸੀਂ। ਆ ਬਾਈਆਂ ਨੇ ਸਟਾਲ ਲਾਈ ਆ, ਲੱਕੜ ਦਾ ਸਮਾਨ ਇਹਨਾਂ ਕੋਲੇ, ਚੱਕਲੇ, ਵੇਲਣੇ, ਮਧਾਣੀਆਂ। ਵੱਖ-ਵੱਖ ਕੰਪਨੀਆਂ ਵੱਲੋਂ ਸਟਾਲਾਂ ਲੱਗੀਆਂ ਹੋਈਆਂ ਆਰਗੈਨਿਕ।
ਉਂਗਲਾਂ ਉਂਗਲਾਂ ਤੇ ਦਿੱਤਾ ਹੈ, ਚੌਲਾਂ ਚੌਲਾਂ ਤੇ ਦਿੱਤਾ ਹੈ। ਕਈ ਮਾਤਾ ਭੈਣਾਂ ਕਹਿੰਦੀਆਂ ਸਿਲਾਈ ਕਢਾਈ ਦਾ ਕੰਮ ਕਰਦੇ ਆ, ਸੂਈ 'ਚ ਧਾਗਾ ਨਹੀਂ ਪਾਇਆ ਜਾਂਦਾ।
ਸ਼ੂਗਰ ਲਈ ਲਾਭਦਾਇਕ ਹੈ। ਵੈਦ ਹਰਭਜਨ ਸਿੰਘ ਨਾਮਧਾਰੀ ਦੋਦੇ ਵਾਲਾ ਦੀ ਤਰਫੋਂ ਸ਼ੁੱਧ ਆਂਵਲਾ ਅੰਮ੍ਰਿਤ ਰਸ ਤਿਆਰ ਕੀਤਾ ਜਾਂਦਾ ਹੈ, ਜੋ ਕਿ ਪੇਟ ਗੈਸ, ਤੇਜ਼ਾਬ, ਹਾਈ ਬਲੱਡ ਪ੍ਰੈਸ਼ਰ, ਲੀਵਰ ਦੀ
ਆਰਗੈਨਿਕ ਦਾ ਜ਼ਿਆਦਾ ਰੁਝਾਨ ਹੈ ਕਿਸਾਨ ਵੀਰੋ। ਆਰਗੈਨਿਕ ਵਾਲੇ ਬਾਈ ਸਟਾਲਾਂ ਵੱਧ ਲਾਈ ਬੈਠੇ ਆ। ਮਾਈਸਰਖਾਨੇ ਵਾਲੇ ਦੇਖੋ, ਘੜਾਲ ਵਾਲੇ, ਇਹਨਾਂ ਕੋਲੇ ਆਟਾ ਤਿਆਰ ਕਰਿਆ ਗਿਆ ਏ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਹਾਡਾ ਐਡਰੈਸ, ਫਰਮ ਦੱਸੋ ਪਹਿਲਾਂ ਤਾਂ।
ਸਾਡੇ ਫਾਰਮ ਫੂਡ ਦੇ ਨਾਂ ਤੇ ਹੈ ਜੀ। ਫਾਰਮ ਮਾਈਸਰਖਾਨੇ।
ਮਾਈਸਰਖਾਨੇ ਵਾਲੇ।
ਹਾਂਜੀ, ਕਿਸਾਨ ਘੁਲਾੜਾ ਕਹਿੰਦੇ ਆ, ਪਹਿਲਾਂ ਕਿਸਾਨ ਘੁਲਾੜੇ ਦੇ ਨਾਂ ਤੇ ਸੀਗਾ।
ਠੀਕ ਹੈ ਜੀ।
ਹੁਣ ਉਹਦੇ ਨਾਲ ਪ੍ਰੋਸੈਸਿੰਗ ਦਾ ਕੰਮ ਚੱਲ ਪਿਆ, ਆਟੇ ਊਟਿਆਂ ਦਾ, ਤੇਲ ਦਾ, ਮਸਾਲੇ। ਪਹਿਲਾਂ ਆਪਣਾ ਇਕੱਲੇ ਗੁੜ ਦਾ ਸੀਗਾ।
ਠੀਕ ਹੈ ਜੀ।
ਹੁਣ ਫਾਰਮ ਫੂਡ ਦੇ ਨਾਂ ਤੇ ਆਪਣੇ।
ਤੇ ਕੀ ਕੀ ਵੈਰਾਈਟੀਆਂ ਜੀ, ਸਾਨੂੰ ਦੱਸ ਦਿਓ ਮਾੜਾ ਜਿਹਾ। ਇੱਧਰ ਆਟੇ ਲੱਗੇ ਹੋਏ ਆ ਤੁਹਾਡੇ ਕੋਲੇ।
ਇਹ ਮੱਕੀ ਦਾ ਆਟਾ ਜੀ।
ਮੱਕੀ ਦਾ ਆਟਾ, ਠੀਕ ਹੈ ਜੀ।
ਇਹ ਮਿਕਸ ਹੈ ਜੀ, ਮਲਟੀਗ੍ਰੇਨ ਹੈ।
ਮਲਟੀਗ੍ਰੇਨ ਆਟਾ ਆ ਗਿਆ।
ਜੌਆਂ ਦਾ ਆ ਗਿਆ ਜੀ, ਬੇਸਣ ਆ ਗਿਆ, ਬਾਜਰੇ ਦਾ ਆ ਗਿਆ ਜੀ।
ਠੀਕ ਹੈ ਜੀ।
ਆਹ ਸਰੋਂ ਦਾ ਤੇਲ ਆ ਗਿਆ।
ਸਰੋਂ ਦਾ ਤੇਲ ਆ ਗਿਆ।
ਹਾਂਜੀ। ਆਹ ਤਿਰਫਲਾ ਗੁੜ ਆ ਗਿਆ ਜੀ।
ਤਿਰਫਲਾ ਗੁੜ ਆ ਗਿਆ, ਠੀਕ ਹੈ।
ਹਾਂਜੀ। ਅਲਸੀ ਦੀ ਪਿੰਨੀ ਆ ਗਈ।
ਅਲਸੀ ਪਿੰਨੀ ਆ ਗਈ ਜੀ।
ਨਾਰੀਅਲ ਦੀ ਪਿੰਨੀ।
ਨਾਰੀਅਲ ਦੀ ਪਿੰਨੀ ਆ ਗਈ।
ਨਾਰੀਅਲ ਦਾ ਗੁੜ।
ਨਾਰੀਅਲ ਦਾ।
ਸੌਂਫ ਦਾ ਗੁੜ, ਗੁੜ ਚਣਾ।
ਗੁੜ ਚਣਾ ਜੀ ਬਾਈਆਂ ਕੋਲੇ।
ਹਾਂ ਜੀ। ਇਹ ਹਰਬਲ ਗੁੜ ਆ ਜੀ।
ਹਰਬਲ ਗੁੜ।
ਇਹ 'ਚ 12-13 ਚੀਜ਼ਾਂ ਮਿਕਸ ਹੁੰਦੀਆਂ।
ਮਸਾਲੇ ਵੀ ਤਿਆਰ ਕਰਦੇ ਹੋ ਜੀ?
ਹਾਂਜੀ, ਹਾਂਜੀ।
ਤੁਹਾਡਾ ਐਡਰੈਸ, ਜੇ ਕੋਈ ਕਿਸਾਨ ਵੀਰ ਨੇ ਆਉਣਾ ਹੋਵੇ ਤੁਹਾਡੇ ਕੋਲੇ ਜਾਂ ਆਨਲਾਈਨ ਮੰਗਵਾਉਣਾ ਹੋਵੇ ਜੀ?
ਸਾਡਾ ਜ਼ਿਲ੍ਹਾ ਬਠਿੰਡੇ 'ਚ ਪੈ ਜਾਂਦਾ, ਮਾਨਸਾ ਬਠਿੰਡਾ ਰੋਡ ਤੇ ਹੈ ਮਾਈਸਰਖਾਨਾ।
ਠੀਕ ਹੈ ਜੀ।
ਬੱਸ ਸਟੈਂਡ ਤੇ ਆਪਣਾ ਪ੍ਰੋਜੈਕਟ ਜੀ।
ਠੀਕ ਹੈ ਜੀ। ਤੇ ਤੁਹਾਡਾ ਕੋਈ ਕੰਟੈਕਟ ਨੰਬਰ ਬੋਲ ਦਿਓ।
9417560681।
ਜੇ ਕੋਈ ਬਾਹਰ ਮੰਗਵਾਉਣਾ ਚਾਹੁੰਦਾ, ਭੇਜ?
ਹਾਂਜੀ, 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 ਕੋਰੀਅਰ ਹੁੰਦਾ ਜੀ।
ਠੀਕ ਹੈ। ਤੇ ਰੇਟ ਵਾਜਬ ਹੀ ਹੁੰਦਾ ਜੀ?
ਹਾਂਜੀ, ਹਾਂਜੀ, ਰੇਟ ਵਾਜਬ ਜੀ।
ਠੀਕ ਹੈ ਬਾਈ ਜੀ, ਬਹੁਤ ਧੰਨਵਾਦ।
ਧੰਨਵਾਦ, ਮਿਹਰਬਾਨੀ।
ਕਿਸਾਨ ਵੀਰੋ, ਇਹਨਾਂ ਕੋਲੇ ਹੈਗੇ ਦੇਸੀ ਤੇਲ ਬਣਾਏ ਆ ਜੀ ਬਾਈਆਂ ਕੋਲੇ।
ਨਰਗੁੰਡੀ ਦਾ ਬ੍ਰਾਂਡ ਹੈ ਜੀ।
ਹਾਂਜੀ।
ਨਰਗੁੰਡੀ ਦਾ ਪੌਦਾ ਬਹੁਤ ਬ੍ਰਾਂਡ ਹੈ।
ਬ੍ਰਾਂਡ ਹੈ ਜੀ ਤੁਹਾਡਾ?
ਹਾਂ, ਨਰਗੁੰਡੀ ਦਾ ਹੈ।
ਨਰਗੁੰਡੀ ਦਾ। ਠੀਕ ਹੈ ਬਾਈ ਜੀ। ਬਾਵਾ ਸੁੱਖ ਹਸਪਤਾਲ, ਨਰਗੰਡੀ ਦਾ ਤੇਲ।
ਤੇ ਪੁੱਛਦੇ ਆ ਬਾਈਆਂ ਨੂੰ ਵੀ ਕਾਹਦਾ ਕਾਹਦਾ ਇਲਾਜ ਇਹਨਾਂ ਕੋਲੇ ਹੁੰਦਾ ਤੇਲ ਨਾਲ। ਵੈਸੇ ਉੱਤੇ ਇਹਨਾਂ ਦੇ ਲਿਖਿਆ ਹੋਇਆ, ਗੱਲਬਾਤ ਕਰਾਉਣੇ ਆ ਵੇਦ ਨਾਲ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਸਾਨੂੰ ਦੱਸੋ ਜੀ ਫਾਰਮਰ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਵੀ ਤੁਹਾਡੇ ਕੋਲ ਕਾਹਦਾ ਤੇਲ ਬਣਦਾ ਹੈ?
ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਤੁਹਾਨੂੰ ਮਿਲ ਕੇ ਵੀ।
ਹਾਂਜੀ।
ਇਹ ਸਾਡਾ ਸੁੱਖ ਹਸਪੀਟਲ ਹੈ ਜੀ 35 ਸਾਲ ਤੋਂ।
ਠੀਕ ਹੈ ਜੀ।
ਬਾਬਾ ਸੁੱਖ ਹਸਪਤਾਲ ਆਯੁਰਵੈਦਿਕ।
ਠੀਕ ਹੈ ਬਾਈ।
ਇਹ ਅਸੀਂ ਜੋੜਾਂ ਦਾ ਇਲਾਜ ਕਰਦੇ ਹਾਂ ਇੱਥੇ, ਰੀੜ੍ਹ ਦੀ ਹੱਡੀ ਦਾ ਸਪੈਸ਼ਲ ਹੈ। ਉਸ ਤੋਂ ਬਾਅਦ ਸਾਡਾ ਨਰਗੁੰਡੀ ਦਾ ਤੇਲ ਬਣਦਾ ਵੀ ਜਿਹੜਾ ਬ੍ਰਾਂਡ ਚੀਜ਼ ਹੈ।
ਠੀਕ ਹੈ ਜੀ, ਕਿਹੜਾ ਜੀ ਇਹਨਾਂ ਚੋਂ ਤੇਲ?
ਆਹ ਤੇਲ ਹੈ ਜੀ ਨਰਗੁੰਡੀ ਦਾ।
ਨਰਗੁੰਡੀ ਦਾ ਤੇਲ।
ਇਹ ਤੁਸੀਂ ਪਹਿਲੀ ਮਾਲਸ਼ ਕਰੋਗੇ, ਦਰਦ ਨੂੰ ਰਾਹਤ ਕਰਨ ਦਾ, ਨਾਲ ਦੀ ਨਾਲ ਠੀਕ ਕਰਨ ਦਾ, 2-4 ਦਿਨ ਮਲਣ ਤੋਂ ਬਾਅਦ ਠੀਕ ਹੋ ਜਾਂਦਾ।
ਠੀਕ ਹੈ ਜੀ।
ਦੁਬਾਰਾ ਆਪਾਂ ਨੂੰ ਇਹਦੀ ਜ਼ਰੂਰਤ ਨਹੀਂ ਪੈਂਦੀ। ਇਹ ਸਾਡੇ ਹਸਪਤਾਲ 'ਚ 1000 ਦਾ, ਇਸ ਸਟਾਲ ਤੇ ਅਸੀਂ 200 ਰੁਪਏ ਦਿੰਦੇ ਹਾਂ, ਹਰੇਕ ਕਿਸਾਨ ਮੇਲੇ ਦਿੰਦੇ ਆ। ਜੇਕਰ ਫਿਰ ਵੀ ਕਿਸੇ ਭਰਾ ਨੂੰ ਆਰਾਮ ਨਾ ਆਵੇ, ਵੈਸੇ ਤਾਂ ਇਹੋ ਜਿਹੀ ਪ੍ਰੋਬਲਮ ਨਹੀਂ ਆਈ, ਤੇ ਅਸੀਂ ਉਹਨੂੰ 200 ਰੁਪਏ ਵੀ ਵਾਪਸ ਦਿੰਦੇ ਆ।
ਓਕੇ ਜੀ।
ਤੇ ਘਰੇ ਜੇ ਮੰਗਾਉਣਾ ਹੋਵੇ ਤੇ ਉਹ ਆਪਣੇ ਘਰੇ ਬੈਠੇ ਆਨਲਾਈਨ ਮੰਗਾ ਸਕਦਾ। ਆਨਲਾਈਨ ਸਾਡੀ ਜਿਹੜੀ ਉਹ ਉਪਲਬਧ, ਹਾਂ, ਬਣੀ ਹੋਈ ਹੈ, ਆਨਲਾਈਨ ਤੁਸੀਂ ਇਹਨੂੰ ਮੰਗਵਾ ਸਕਦੇ ਹੋ।
ਤੁਹਾਡਾ ਮੋਬਾਈਲ ਨੰਬਰ ਵੀ ਸ਼ੇਅਰ।
ਮੋਬਾਈਲ ਨੰਬਰ ਹੈਗਾ ਜੀ 98155 ਤੇ 66030।
ਠੀਕ ਹੈ ਜੀ।
ਡਾਕਟਰ ਹਰਬੰਸ ਬਾਵਾ ਤੇ ਸ੍ਰੀ ਮੁਕਤਸਰ ਸਾਹਿਬ ਹਸਪੀਟਲ ਹੈ ਜੀ ਸਾਡਾ।
ਓਕੇ ਜੀ।
ਤੁਸੀਂ ਜਦੋਂ ਮਰਜ਼ੀ ਸਾਡੇ ਕੋਲੇ ਆ ਸਕਦੇ ਹੋ, ਪਿੰਡ ਮਰਾੜ ਕਲਾਂ ਹਸਪੀਟਲ ਉੱਥੇ ਆ ਸਕਦੇ ਹੋ।
ਠੀਕ ਹੈ ਜੀ।
1000 ਵਾਲਾ ਤੇਲ 200 ਰੁਪਏ 'ਚ ਪ੍ਰਾਪਤ ਕਰ ਸਕਦੇ ਹੋ।
ਓਕੇ ਜੀ।
ਤੇ ਪੂਰੇ ਪੰਜਾਬ 'ਚ ਸਟਾਲ ਲੱਗਦੀ ਹੈ ਹਰੇਕ ਕਿਸਾਨ ਮੇਲੇ ਤੇ।
ਠੀਕ ਹੈ ਬਾਈ।
ਤੇ ਬਹੁਤ ਚੰਗਾ ਹੁੰਗਾਰਾ ਹੈ।
ਠੀਕ ਹੈ ਬਾਈ, ਧੰਨਵਾਦ। ਨਿਰਗੁੰਡੀ ਦਾ ਤੇਲ ਆ ਬਾਈਆਂ ਕੋਲੇ, ਮੁਕਤਸਰ ਇਹਨਾਂ ਦਾ ਹਸਪੀਟਲ ਹੈ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਦੇਖੀ ਬਾਈ। ਕਿਸਾਨ ਵੀਰੋ, ਆਰਗੈਨਿਕ ਦਾ ਜ਼ਿਆਦਾ ਦੌਰ ਚੱਲ ਰਿਹਾ। ਜੇ ਕੋਈ ਘਰੇ ਸਬਜ਼ੀ ਦੇ ਕਿਚਨ ਗਾਰਡਨ ਤੇ ਪੰਪ ਚਾਹੀਦੇ ਆ ਤਾਂ ਛੋਟੇ ਹਰਬਲ ਦਵਾਖਾਨਾ ਬਾਈਆਂ ਕੋਲੇ ਪਸ਼ੂਆਂ ਵਾਲੀ।
ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ ਛੁਟਕਾਰਾ।
ਵੀਰੋ, ਆਪਾਂ ਅੰਦਰ ਆ ਚੁੱਕੇ ਆ ਯੂਨੀਵਰਸਿਟੀ ਦੇ ਗੇਟ ਦੇ ਅੰਦਰ। ਸਟਾਲਾਂ ਲੱਗੀਆਂ ਕੰਪਨੀਆਂ ਦੀਆਂ।
ਤੁਹਾਡੇ ਨਾਲ ਸੱਭਿਆਚਾਰ ਦੀ ਸਾਂਝ ਪਾਈਏ।
ਸੀਡ ਵਾਲੀਆਂ ਕੰਪਨੀਆਂ, ਪ੍ਰਦਰਸ਼ਨੀ, ਬਾਗਬਾਨੀ।
ਸੋ ਤਕਨੀਕੀ ਮਾਮਲੇ ਵਿੱਚ ਹਾੜੀ ਦੀਆਂ ਫਸਲਾਂ ਸੰਬੰਧੀ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਦੇ ਲਈ ਸਾਡੇ ਕੋਲ ਜਿੰਨੇ ਵੀ ਮਾਹਰ ਖੇਤੀਬਾੜੀ ਯੂਨੀਵਰਸਿਟੀ ਤੋਂ ਉਚੇਚੇ ਤੌਰ ਤੇ ਜਿਹਨਾਂ ਦੀ ਡਿਊਟੀ ਲੱਗੀ ਹੈ, ਕਿਰਪਾ ਕਰਕੇ ਸਟੇਜ ਦੇ ਉੱਤੇ ਆ ਜਾਓ ਜੀ। ਬਹੁਤ ਸਾਰੀਆਂ ਕਿਸਮਾਂ ਜਿਹੜੀਆਂ ਮਾਰਕੀਟ ਦੇ ਵਿੱਚ ਮਿਲਦੀਆਂ ਨੇ। ਤੁਹਾਡੇ ਵਿੱਚੋਂ ਬਹੁਤ ਵਾਰੀ ਕਿਸਾਨ ਵੀ ਸਵਾਲ ਕਰਦੇ ਆ ਕਿ ਆਹ ਕਿਸਮ ਅਸੀਂ ਲਾਈ ਨਾ ਲਾਈ। ਬਹੁਤ ਸਾਰਾ ਜਿਹੜਾ
ਆਹ ਦੇਖੋ ਕਿਸਾਨ ਵੀਰੋ, ਪਹਿਲਾਂ ਆਪਾਂ ਕਣਕ ਗੁੱਡਦੇ ਹੁੰਦੇ ਸੀ ਇਹਦੇ ਨਾਲ।
ਕੋਈ ਵੀ ਚੀਜ਼ ਹੈ, ਉਹ ਆਪਣੇ ਹੱਥੀਂ ਲੈ ਜਾਂਦੇ,
ਇਹਨਾਂ ਨੇ ਬੀਜਣ ਵਾਸਤੇ ਤਿਆਰ ਕਰਿਆ ਗਾ
ਕਿਉਂਕਿ ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਆਰਟੀਫਿਸ਼ਲ ਇੰਟੈਲੀਜੈਂਸ
ਡਰਿੱਲ, ਹੱਥ ਵਾਲੀ ਸੀਡ ਡਰਿੱਲ।
ਉਹਦੇ ਨਾਲ ਪਤਾ ਨਹੀਂ ਕੀ ਕੁਛ ਸਿਖਾਇਆ ਜਾ ਰਿਹਾ। ਸੋ ਕਿਸੇ ਵੀ ਵੀਡੀਓ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ, ਜਿੰਨਾ ਚਿਰ ਖੁਦ ਤੁਸੀਂ ਖੇਤੀ ਮਾਹਰ ਦੇ ਨਾਲ ਕੰਮ ਕਰਦੇ ਜਾਂ ਆਪਦੇ ਹੱਥਾਂ ਦੇ ਨਾਲ ਉਹ ਲੱਗੀ ਹੋਈ ਫਸਲ ਦਾ ਝਾੜ ਲਾਉਣ ਦੀ ਜਿਹੜੀ ਪ੍ਰਦਰਸ਼ਨੀ ਨਹੀਂ ਵੇਖਦੇ। ਸੋ ਹਾੜੀ ਦੀਆਂ ਫਸਲਾਂ ਦੇ ਵਿੱਚ ਉੱਨਤ ਕਿਸਮਾਂ ਕਿਹੜੀਆਂ ਕਿਹੜੀਆਂ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀਆਂ, ਨਵੀਂ ਕਿਸਮ ਅਸੀਂ 872 ਲੈ ਕੇ ਆ ਰਹੇ ਹਾਂ, ਉਹਦੀ ਕੀ ਖੂਬੀ ਹੈ।
ਸੋ ਵੱਖ-ਵੱਖ ਡਾਕਟਰਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਬੀਆਂ ਵਾਸਤੇ ਜੀ।
ਸੋ ਉਸ ਸੰਬੰਧੀ ਸਾਡੇ ਕੋਲ ਜਾਣਕਾਰੀ ਦੇਣ ਲਈ ਡਾਕਟਰ ਗੁਰਪ੍ਰੀਤ ਸਿੰਘ ਉਚੇਚੇ ਤੌਰ ਤੇ ਪਲਾਂਟ ਬਰੀਡ ਡਿਪਾਰਟਮੈਂਟ ਤੋਂ ਆਏ ਹੈ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਡਾਕਟਰ ਗੁਰਪ੍ਰੀਤ।
ਹਾਂ, ਵਧੀਆ ਸੌਦਾ।
ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ
ਕਿਸਾਨ ਵੀਰ ਜਾਣਕਾਰੀ ਪ੍ਰਾਪਤ ਕਰ ਰਿਹਾ, ਹੁੰਮ ਹੁਮਾ ਕੇ ਪਹੁੰਚ ਰਿਹਾ ਮੇਲੇ ਤੇ।
ਮੇਲੇ ਲਾਏ ਜਾਂਦੇ ਹਨ। ਅੱਜ ਉਸ ਮੇਲੇ ਦੇ ਆਖਰੀ ਮੇਲਾ ਸੁੱਖੀ ਹੋ ਬਠਿੰਡੇ ਵਿੱਚ ਲਾਇਆ।
ਕਿਸਾਨ ਮੇਲਾ ਬਠਿੰਡਾ ਵਿਖੇ।
ਜੋ ਮੇਲਾ ਬਠਿੰਡਾ ਦੇ ਕਿਸਮਤ ਸੋ ਸਭ
ਕਿਸਾਨ ਵੀਰੋ, ਸੋਨਾਲੀਕਾ ਵਾਲਿਆਂ ਨੇ ਲਾਈ ਹੈ ਜੀ, ਕੰਪਨੀ ਵਾਲਿਆਂ ਨੇ ਸਟਾਲ।
ਮੁੱਖ ਜਿਹੜੀ ਮੁੱਖ ਹਾੜੀ ਫਸਲਾਂ ਹੈ।
DI 60।
ਨਵੀਂ
ਬੋਰਡ ਦੇਖੋ ਤਿਆਰ ਕਰਿਆ ਇਹਨਾਂ ਨੇ ਬਾਈਆਂ ਨੇ। ਮੈਸੀ ਵਾਲੇ ਵੀ ਪਹੁੰਚੇ ਆ। 7250, 254 DI। 254 DI।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਬਾਈ ਜੀ? ਹੋਰ ਪ੍ਰਾਈਸ ਵਗੈਰਾ ਦੱਸੋਗੇ ਕੋਈ?